ਕੀ ਕਹਿੰਦੇ ਨੇ? ਇੱਕ ਮਿੰਟ। ਹੈਲੋ।
ਹੈਲੋ।
ਹਾਂਜੀ ਮੈਡਮ।
ਅਰਸ਼ਦ ਮੈਂ ਫਤਿਹ ਇਮੀਗ੍ਰੇਸ਼ਨ ਤੋਂ ਗੱਲ ਕਰ ਰਹੇ ਹਾਂ।
ਕਿੱਥੋਂ ਬੋਲਦੇ ਜੀ?
ਸੈਮੀਨਾਰ ਲਗਾਇਆ ਸੀ ਫਤਿਹ ਇਮੀਗ੍ਰੇਸ਼ਨ ਮਾਛੀਵਾੜੇ ਤੋਂ।
ਹਾਂਜੀ।
ਤੁਹਾਡੇ ਸਕੂਲ ਅਸੀਂ ਸੈਮੀਨਾਰ ਲਗਾਇਆ ਸੀਗਾ ਆਈਲੈਟਸ ਐਂਡ ਪੀਟੀਈ ਦਾ।
ਕਾਹਦਾ ਜੀ?
ਆਈਲੈਟਸ ਐਂਡ ਪੀਟੀਈ the sir.
ਅੱਛਾ ਜੀ।
ਹਾਂਜੀ, ਤੇ ਤੁਹਾਡਾ ਇੰਟਰਸਟ ਹੈਗਾ ਆਈਲੈਟਸ ਜਾਂ ਪੀਟੀਈ ਕਰਨ ਦਾ?
ਕੀ ਬਾਹਰ ਭੇਜਣ ਦਾ ਜੀ?
ਹਾਂਜੀ।
ਨਾ ਨਾ ਮੈਡਮ, ਪੰਜਾਬ ਤਾਂ ਪਹਿਲਾਂ ਹੀ ਖਾਲੀ ਹੋ ਰਿਹਾ, ਅਸੀਂ ਹੋਰ ਭੇਜੀਏ, ਦੱਸੋ ਗੱਲ ਬਣਦੀ ਹੈ ਕੋਈ ਇਹ?
ਤੁਸੀਂ ਕੀ ਕਰ ਕੀ ਕਰਨਾ ਤੁਸੀਂ ਆਫਟਰ ਪਲੱਸ ਟੂ?
ਅਸੀਂ ਇੱਥੇ ਜੋ ਮਰਜ਼ੀ ਕਰ ਲਈਏ ਜੀ, ਕੁਛ ਮਰਜ਼ੀ ਕਰ ਲਵੇ, ਜੇ ਦਿਹਾੜੀ ਕਰ ਲਵੇ, ਪਰ ਪੰਜਾਬ ਨਹੀਂ ਛੱਡਣਾ ਜੀ।
ਠੀਕ ਹੈ ਸਰ, ਠੀਕ ਹੈ, thank ਯੂ.
ਹਾਂ। ਦੋਸਤੋ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਪੰਜਾਬ ਨੂੰ ਕਈ ਪਾਸੇ ਤੋਂ ਮਾਰ ਪੈ ਰਹੀ ਹੈ, ਪਰ ਇਸ ਸਮੇਂ ਇੱਕ ਵੱਡੀ ਮਾਰ ਉਹ ਇਹ ਹੈ ਕਿ ਪੰਜਾਬ ਦੇ ਵਿੱਚੋਂ ਲਗਾਤਾਰ ਪ੍ਰਵਾਸ ਹੋ ਰਿਹਾ ਹੈ। ਤੇ ਉੱਥੇ ਹੀ ਦੋਸਤੋ, ਇੱਕ ਵੱਡੀ ਅਜਿਹੀ ਘਟਨਾ ਨੂੰ ਅੰਜਾਮ ਕੁਝ ਇਮੀਗ੍ਰੇਸ਼ਨ ਵੱਲੋਂ ਵੀ ਦਿੱਤਾ ਜਾ ਰਿਹਾ ਹੈ। ਹਾਲਾਂਕਿ ਦੋਵੇਂ ਹੀ ਪੱਖ ਨੇ, ਕੁਝ ਲੋਕ ਇੱਥੇ ਇਹ ਵੀ ਕਹਿਣਗੇ ਕਿ ਉਹਨਾਂ ਲੋਕਾਂ ਦਾ ਵੀ ਰੁਜ਼ਗਾਰ ਹੈ, ਪਰ ਦੂਸਰੇ ਦੂਜੇ ਪਾਸੇ ਇਹ ਵੀ ਸੱਚ ਹੈ ਕਿ ਕੁਝ ਲੋਕਾਂ ਵੱਲੋਂ ਇਮੀਗ੍ਰੇਸ਼ਨ ਜੋ ਕੰਮ ਕਰਦੇ ਨੇ, ਉਹਨਾਂ ਵੱਲੋਂ ਜੋ ਬੱਚੇ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹ ਰਹੇ ਹੁੰਦੇ ਨੇ, ਪਹਿਲਾਂ ਤੋਂ ਹੀ ਉਹਨਾਂ ਨੂੰ ਕੁਝ ਲਾਲਚ ਦਿੱਤੇ ਜਾਂਦੇ ਨੇ, ਉਹਨਾਂ ਨੂੰ ਪਾਰਟੀ ਦਿੱਤੀ ਜਾਂਦੀ ਹੈ, ਸੈਮੀਨਾਰ ਲਗਾਇਆ ਜਾਂਦਾ ਹੈ, ਉਹਨਾਂ ਦੇ ਨਾਮ ਲਿਖੇ ਜਾਂਦੇ ਨੇ, ਫੋਨ ਨੰਬਰ ਲਏ ਜਾਂਦੇ ਨੇ ਅਤੇ ਉਸ ਸਮੇਂ ਤੱਕ ਸ਼ਾਇਦ ਕਈਆਂ ਨੂੰ ਅੰਦਾਜ਼ਾ ਨਹੀਂ ਹੁੰਦਾ ਕਿ ਇਹ ਇਸ ਤਰ੍ਹਾਂ ਕਿਉਂ ਕਰ ਰਹੇ ਨੇ, ਕਿਉਂ ਸਾਨੂੰ ਇਸ ਤਰ੍ਹਾਂ ਬੁਲਾ ਕੇ ਪਾਰਟੀ ਕਰ ਰਹੇ ਨੇ। ਪਰ ਜਿਵੇਂ ਹੀ ਉਹਨਾਂ ਦੇ ਪਲੱਸ ਟੂ ਦੇ ਪੇਪਰ ਕੰਪਲੀਟ ਹੁੰਦੇ ਨੇ, ਜਿਵੇਂ ਕਿ ਹੁਣ ਵੀ ਬੱਚਿਆਂ ਦੇ ਪੇਪਰ ਹੋਏ ਨੇ, ਤਾਂ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਫੋਨ ਕੀਤਾ ਜਾਂਦਾ, ਉਹਨਾਂ ਬੱਚਿਆਂ ਨੂੰ ਫੋਨ ਕੀਤਾ ਜਾਂਦਾ ਕਿ ਤੁਸੀਂ ਪਲੱਸ ਟੂ ਕੀਤੀ ਹੈ, ਹੁਣ ਤੁਸੀਂ ਸਾਡੇ ਦਫ਼ਤਰ ਆਓ, ਤੁਹਾਨੂੰ ਪੀ ਟੀ ਈ ਅਤੇ ਆਇਲਸ ਕਰਾਉਣ ਦੇ ਲਈ ਜੋ ਸੈਮੀਨਾਰ ਲਗਾਇਆ ਗਿਆ ਸੀ ਉਸ ਦੇ ਤਹਿਤ ਛੋਟ ਵੀ ਦਿੱਤੀ ਜਾਵੇਗੀ ਅਤੇ ਹੋਰ ਵੀ ਸੇਵਾਵਾਂ ਦਿੱਤੀਆਂ ਜਾਣਗੀਆਂ। ਪਰ ਦੋਸਤੋ, ਵੱਡੀ ਤਰਾਸਦੀ ਹੈ ਕਿ ਪੰਜਾਬ ਦੇ ਵਿੱਚੋਂ ਲਗਾਤਾਰ ਨੌਜਵਾਨ ਬੱਚੇ ਬਾਹਰ ਜਾ ਰਹੇ ਨੇ, ਜਿਸ ਦੇ ਕਰਕੇ ਕਿ ਕਈ ਮੁਸ਼ਕਲਾਂ ਆ ਵੀ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਵੱਡੇ ਖਤਰੇ ਦਾ ਇਹ ਸੰਕੇਤ ਵੀ ਹਨ। ਇਸੇ ਤਰ੍ਹਾਂ ਹੀ ਇੱਕ ਕਾਲ ਰਿਕਾਰਡਿੰਗ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਤੇ ਇਸ ਮਾਮਲੇ ਤੇ ਤੁਸੀਂ ਕੀ ਸੋਚਦੇ ਹੋ, ਜਰੂਰ ਕਮੈਂਟ ਕਰਨਾ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਇਹ ਵੀਡੀਓ। ਕੀ ਕਹਿੰਦੇ ਨੇ? ਇੱਕ ਮਿੰਟ। ਹੈਲੋ।
ਹੈਲੋ।
ਹਾਂਜੀ ਮੈਡਮ।
ਅਰਸ਼ਦ ਮੈਂ ਫਤਿਹ ਇਮੀਗ੍ਰੇਸ਼ਨ ਤੋਂ ਗੱਲ ਕਰ ਰਹੇ ਹਾਂ।
ਕਿੱਥੋਂ ਬੋਲਦੇ ਜੀ?
ਸੈਮੀਨਾਰ ਲਗਾਇਆ ਸੀ ਫਤਿਹ ਇਮੀਗ੍ਰੇਸ਼ਨ ਮਾਛੀਵਾੜੇ ਤੋਂ।
ਹਾਂਜੀ।
ਤੁਹਾਡੇ ਸਕੂਲ ਅਸੀਂ ਸੈਮੀਨਾਰ ਲਗਾਇਆ ਸੀਗਾ ਆਈਲੈਟਸ ਐਂਡ ਪੀਟੀਈ ਦਾ।
ਕਾਹਦਾ ਜੀ?
ਆਈਲੈਟਸ ਐਂਡ ਪੀਟੀਈ the sir.
ਅੱਛਾ ਜੀ।
ਹਾਂਜੀ, ਤੇ ਤੁਹਾਡਾ ਇੰਟਰਸਟ ਹੈਗਾ ਆਈਲੈਟਸ ਜਾਂ ਪੀਟੀਈ ਕਰਨ ਦਾ?
ਕੀ ਬਾਹਰ ਭੇਜਣ ਦਾ ਜੀ?
ਹਾਂਜੀ।
ਨਾ ਨਾ ਮੈਡਮ, ਪੰਜਾਬ ਤਾਂ ਪਹਿਲਾਂ ਹੀ ਖਾਲੀ ਹੋ ਰਿਹਾ, ਅਸੀਂ ਹੋਰ ਭੇਜੀਏ, ਦੱਸੋ ਗੱਲ ਬਣਦੀ ਹੈ ਕੋਈ ਇਹ?
ਤੁਸੀਂ ਕੀ ਕਰ ਕੀ ਕਰਨਾ ਤੁਸੀਂ ਆਫਟਰ ਪਲੱਸ ਟੂ?
ਅਸੀਂ ਇੱਥੇ ਜੋ ਮਰਜ਼ੀ ਕਰ ਲਈਏ ਜੀ, ਕੁਛ ਮਰਜ਼ੀ ਕਰ ਲਵੇ, ਜੇ ਦਿਹਾੜੀ ਕਰ ਲਵੇ, ਪਰ ਪੰਜਾਬ ਨਹੀਂ ਛੱਡਣਾ ਜੀ।
ਠੀਕ ਹੈ ਸਰ, ਠੀਕ ਹੈ, thank ਯੂ.
ਹਾਂ।